ਜਿੰਦਾਬਾਦ, ਜਿੰਦਾਬਾਦ। ਸੀਵਰੇਜ ਵਰਕਰ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਨਗਰ ਨਿਗਮ ਦੇ ਅਧਿਕਾਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੰਦੇ ਹਾਏ ਹਾਏ। ਹਾਏ ਹਾਏ। ਮੰਦੇ ਹਾਏ ਹਾਏ। ਹਾਏ ਹਾਏ। ਦੱਬ ਕੇ ਪਿੱਟੋ ਹਾਏ ਹਾਏ। ਹਾਏ ਹਾਏ ਹਾਏ। ਬੋਲੇ ਹੋ ਗਏ ਹਾਏ ਹਾਏ। ਹਾਏ ਹਾਏ। ਦੋ ਨਾਟੇ ਹਾਏ ਹਾਏ। ਸਿਆਪਾ ਹਾਏ ਹਾਏ। ਵਰਕਰ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਅਫਸਰਸ਼ਾਹੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਫਸਰਸ਼ਾਹੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਰਦੀ ਕੀ? ਹੇਰਾ ਫੇਰੀ ਅਫਸਰਸ਼ਾਹੀ ਕਰਦੀ ਕੀ? ਹੇਰਾ ਫੇਰੀ। ਚੱਕ ਦਿਆਂਗੇ। ਚੱਕ ਦਿਆਂਗੇ। ਹੋਸ਼ ਮੇਂ ਆਓ। ਹੋਸ਼ ਮੇਂ ਆਓ। ਹੋਸ਼ ਮੇਂ ਆਓ।
ਮੇਰਾ ਨਾਮ ਗੁਰਚਰਨ, ਮੈਂ ਸੀਵਰੇਜ ਵਰਕਰ ਯੂਨੀਅਨ ਦਾ ਚੇਅਰਮੈਨ। ਤੇ ਮੈਂ ਕਹਿਣਾ ਚਾਹੂੰਗਾ, ਜੇਕਰ ਅੱਜ ਸਾਡਾ ਹੱਲ ਨਹੀਂ ਹੋਇਆ ਤੇ ਉਹਦੇ ਬਾਰੇ ਸਾਡਾ ਪ੍ਰਧਾਨ ਰਣਨੀਤੀ ਦੱਸ ਕੇ ਗਿਆ ਹੈ ਕਿ ਅਸੀਂ ਵੀ ਕਿਸੇ ਵੀ ਮੋਟਰ ਨੂੰ ਘਿਰਾਵ 'ਚ ਲੈ ਸਕਦੇ ਨੇ ਤੇ ਉਹਨੂੰ ਬੰਦ ਕਰ ਸਕਦੇ ਨੇ। ਤੇ ਵਾਟਰ ਸਪਲਾਈ ਜੋ ਹੈ, ਉਹ ਵੀ ਸਾਡੇ ਨਾਲ ਹੀ ਜੁੜੀ ਹੋਈ ਹੈ। ਜੇ ਇਹੋ ਜਿਹੀ ਨੌਬਤ ਸਾਡੇ ਤੇ ਪਈ ਤੇ ਅਸੀਂ ਵਾਟਰ ਸਪਲਾਈ ਨੂੰ ਤੇਜ਼ ਕਰਾਵਾਂਗੇ ਤੇ ਗੰਦੇ ਪਾਣੀ ਵਾਲੀ ਮੋਟਰਾਂ ਨੂੰ ਬੰਦ ਕਰਾਵਾਂਗੇ, ਤਾਂ ਕਿ ਸ਼ਹਿਰ ਦੇ ਵਿੱਚ ਪਾਣੀ ਪਾਣੀ ਹੋ ਜਾਊਗਾ ਤੇ ਇਹਨਾਂ ਨੂੰ ਗਾਲਾਂ ਪੈਣਾ ਸ਼ੁਰੂ ਹੋ ਜਾਊਗਾ। ਇਹਨਾਂ ਨੂੰ ਅਕਲ ਆ ਜਾਊਗੀ ਕਿ ਬਈ ਸੀਵਰਮੈਨ ਸਾਥੀਆਂ ਕਹਾਂ ਕਿਸ ਹੱਦ ਤੱਕ ਪਹੁੰਚ ਸਕਦੇ ਨੇ, ਜਾ ਸਕਦੇ ਨੇ।
ਤੇ ਇਹਦਾ ਫਿਰ ਜ਼ਿੰਮੇਵਾਰ ਕੌਣ ਹੋਏਗਾ ਜੀ?
ਜ਼ਿੰਮੇਵਾਰ ਇਹਦਾ ਨਗਰ ਨਿਗਮ, ਜਿਹੜਾ ਪ੍ਰਸ਼ਾਸਨ ਹੈ, ਇਹ ਜਿਹੜੇ ਅਫਸਰਸ਼ਾਹੀ ਹੈ, ਇਹ ਹੋਊਗੀ, ਕਿਉਂਕਿ ਮੰਗਾਂ ਸਾਡੀ ਇਹ ਨਹੀਂ ਮੰਨ ਰਹੇ, ਬਾਕੀ ਸਾਰੇ ਮੰਨ ਰਹੇ। ਜੈਸੇ ਕਿ ਪ੍ਰਧਾਨ ਨੇ ਕਿਹਾ ਸੀਗਾ ਬਈ ਮੈਡਮ ਸਾਹਿਬਾ ਵੀ ਇਸ ਗੱਲ ਤੇ ਰਜੀ ਹੈ ਕਿ ਬਈ ਇਹਨਾਂ ਨੂੰ ਪੱਕਾ ਕੀਤਾ ਜਾਵੇ, ਇਹਨਾਂ ਦੀ ਤਨਖਾਹ ਤੇ ਬੜ੍ਹੋਤਰੀ ਕੀਤੀ ਜਾਵੇ। ਤੇ ਮੇਅਰ ਸਾਹਿਬ ਵੀ ਖੁਸ਼ ਨੇ ਇਸ ਗੱਲ ਨੂੰ ਲੈ ਕੇ, ਉਹ ਵੀ ਤੈਨਾਤ ਨੇ, ਉਹ ਵੀ ਹੁਕਮਨਾਮਾ ਕਰ ਦਿੱਤਾ ਉਹਨਾਂ ਨੇ ਬਈ ਇਹਨਾਂ ਦੀ ਕੰਮ ਨੂੰ ਅੰਜਾਮ ਦਿੱਤਾ ਜਾਵੇ। ਪਰੰਤੂ ਇੱਕ ਸਾਡਾ ਜਿਹੜਾ ਬੈਠਾ ਹੈ ਡੀਸੀਐਫ, ਇਹ ਕਰਨ ਨੂੰ ਤਿਆਰ ਨਹੀਂ। ਨਈ ਨਈ ਕਾਨੂੰਨ ਇਹਨਾਂ ਅਫਸਰਾਂ ਨੂੰ ਵੀ ਦਿੰਦਾ ਲਾ ਕੇ, ਨਹੀਂ ਇਹ ਕਾਨੂੰਨ ਇਹ ਹੋ ਗਏ, ਇਹਨਾਂ ਨੂੰ ਟਾਈਮ ਦੇ ਦਿਓ।
ਨਹੀਂ, ਅੜਚਨ ਕਿਉਂ ਪੈਦਾ ਕਰ ਰਹੇ ਨੇ ਉਹ? ਕਿਉਂ, ਕੀ ਗੱਲ, ਕੀ ਵਜ੍ਹਾ?
ਬਸ ਪਤਾ ਨਹੀਂ ਉਹਦੇ ਘਰੋਂ ਜਾ ਰਹਾ ਹੈ ਕੁਛ, ਕਿ ਪਤਾ ਨਹੀਂ ਇਹਨਾਂ ਤੋਂ ਕੀ ਦੁਸ਼ਮਣਾਈ ਹੈ ਬੱਚਿਆਂ ਤੋਂ, ਜਿਹੜਾ ਕਿ ਸਾਡੇ ਮੁਲਾਜ਼ਮ ਸਾਥੀ 20-20, 15-15 ਸਾਲ ਤੋਂ ਕੰਮ ਕਰਦੇ ਚਲੇ ਆ ਰਹੇ ਨੇ। ਇਹ ਬਹੁਤ ਪੁਰਾਣੇ ਮੁਲਾਜ਼ਮ, ਜਿਨ੍ਹਾਂ ਦੀ ਆਧੀ ਉਮਰ ਇਹਨਾਂ ਦੀ ਮਹਿਕਮੇ ਦੇ ਵਿੱਚ ਕੰਮ ਕਰਦੇ ਖੱਪ ਗਈ, ਪਰੰਤੂ ਇਹ ਇਹਨਾਂ ਦੇ ਨਾਲ ਹਮੇਸ਼ਾ ਇਹੋ ਜਿਹਾ ਹੀ ਧੋਖਾ ਕਰਦੇ ਰਹੇ।
ਤੁਹਾਡੀ ਸਮੱਸਿਆਵਾਂ ਦਾ ਜ਼ਿੰਮੇਵਾਰ, ਜੇ ਤੁਹਾਡਾ ਅੱਜ ਧਰਨਾ ਲੱਗਿਆ, ਉਹਦਾ ਜ਼ਿੰਮੇਵਾਰ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ?
ਬਿਲਕੁਲ ਕਹਾਂਗੇ, ਕਿਉਂਕਿ ਇਹ ਵੱਡੀ ਵੱਡੀ ਸੀਟਾਂ ਤੇ ਬੈਠੇ, ਵੱਡੇ ਵੱਡੇ ਅਹੁਦੇ ਲੈ ਕੇ ਬੈਠੇ, ਤੇ ਇਹ ਜ਼ਿੰਮੇਵਾਰੀ ਨੇ। ਆਪਾਂ ਜ਼ਿੰਮੇਵਾਰੀ ਇਹਨਾਂ ਨੂੰ ਦੇਵਾਂਗੇ, ਇਹਨਾਂ ਦੀ ਜ਼ਿੰਮੇਵਾਰ ਕਹਿ ਸਕਦੇ ਹਾਂ, ਇਹਨਾਂ ਨੂੰ ਕਹਿ ਸਕਦੇ ਹਾਂ ਆਪਾਂ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਕਿ ਸਰਕਾਰ ਨੇ ਜਿਹੜੀ ਅਪਰੂਵਲ ਸਾਨੂੰ ਮੁਲਾਜ਼ਮ ਪੱਕਾ ਕਰਨ ਵਾਸਤੇ ਭੇਜੀ ਹੈ, ਫਾਈਲ ਸਾਈਨ ਕਰਕੇ ਭੇਜੀ ਹੈ, ਲੈਟਰ ਆ ਗਿਆ ਸਰਕਾਰ ਦਾ, ਪਰੰਤੂ ਇਹਨਾਂ ਨੇ ਨਗਰ ਨਿਗਮ ਵਾਲੇ ਜਿਹੜੇ ਅਫਸਰ ਹੈਗੇ, ਇਹਨਾਂ ਨੇ ਹੀ ਯਹਾਂ ਮਿਲਕਰ ਅਬ ਤੋਂ ਇਹਨਾਂ ਨੇ ਹੀ ਨਿਯੁਕਤੀ ਪੱਤਰ ਦੇਣੇ ਇਹਨਾਂ ਨੂੰ, ਤੇ ਇਹ ਨਿਯੁਕਤੀ ਪੱਤਰ ਦੇਣ 'ਚ ਹਲੇ ਢਿੱਲ ਪਾਈ ਜਾਂਦੇ ਡੀਸੀਐਫ ਦੇ ਕਹਿਣ ਮੁਤਾਬਿਕ।
ਜੀ, ਮਤਲਬ ਤੁਹਾਡਾ ਕਹਿਣ ਦਾ ਭਾਵ ਵੀ ਬਾਕੀ ਸਾਰੇ ਮੰਨ ਗਏ ਨੇ, ਬਸ ਕੱਲਾ
ਬਸ ਕੱਲਾ ਇਹੀ ਕਾਨੂੰਨ, ਮੰਤਰੀ ਕਾਨੂੰਨ ਬਣਾਈ ਜਾਂਦਾ ਹੈ ਆਪਣੀ ਤੇ ਟਾਈਮ ਤੇ ਟਾਈਮ ਮੰਗੀ ਜਾਂਦੇ।
ਜੇ ਕੱਲ ਨੂੰ ਕੋਈ ਮਾਹੌਲ ਖਰਾਬ ਹੁੰਦਾ, ਸ਼ਹਿਰ 'ਚ ਗੰਦਗੀ ਵੱਧਦੀ ਹੈ ਜਾਂ ਹੋਰ ਹੈ, ਉਹ ਸਿਰਫ ਇਹ ਤੇ ਜ਼ਿੰਮੇਵਾਰ ਹੋਏਗੀ?
ਇਹ ਜੇ ਗੰਦਗੀ ਕੱਲ ਨੂੰ ਸ਼ਹਿਰ ਦੇ ਵਿੱਚ ਫੈਲੂਗੀ ਤੇ ਉਹਦੇ ਜ਼ਿੰਮੇਵਾਰ ਵੀ ਇਹ ਪ੍ਰਸ਼ਾਸਕ ਹੀ ਹੋਊਗਾ, ਜਿਹੜਾ ਕਿ ਇਹ ਵੱਡੀ ਵੱਡੀਆਂ ਸੀਟਾਂ ਮੱਲ ਕੇ ਬੈਠੇ ਨੇ। ਸਾਡਾ ਉਹਦੇ ਵਿੱਚ ਕੋਈ ਕਸੂਰ ਨਹੀਂ, ਸਾਨੂੰ ਤਾਂ ਰੁਜ਼ਗਾਰ ਚਾਹੀਦਾ ਹੈ। ਜੇ ਸਾਨੂੰ ਅੱਜ ਰੁਜ਼ਗਾਰ ਦਿੰਦੇ, ਅਸੀਂ ਤਾਂ ਅੱਜ ਹੀ ਦਰੀ ਚੱਕ ਲੈਂਦੇ ਤੇ ਸ਼ਹਿਰ ਦੀ ਸੇਵਾ ਕਰਨ ਵਾਸਤੇ ਤਾਇਨਾਤ ਹਾਂ ਅਸੀਂ।
ਮੇਰਾ ਨਾਮ ਰਵੀ ਕੁਮਾਰ ਚਾਂਵਰੀਆ, ਪ੍ਰਧਾਨ ਸੀਵਰੇਜ ਵਰਕਰ ਯੂਨੀਅਨ ਬਠਿੰਡਾ।
ਅੱਜ ਨਗਰ ਨਿਗਮ ਦਫ਼ਤਰ ਦੇ ਵਿੱਚ ਜਿਹੜਾ ਹੈਗਾ ਬਠਿੰਡਾ ਵਿੱਚ ਘਿਰਾਵ ਕੀਤਾ ਤੁਸੀਂ, ਧਰਨਾ ਲਾਇਆ, ਕੀ ਕਹਿਣਾ ਤੁਹਾਡਾ?
ਸਰ, ਜਿਹੜਾ ਅੱਜ ਅਸੀਂ ਧਰਨਾ ਲਾਇਆ ਹੈ, ਸਾਡਾ ਸੱਤਵੇਂ ਦਿਨ ਦਾ ਧਰਨਾ ਹੈ ਜੀ ਅੱਜ। ਤੇ ਜਿਹੜੇ ਸਾਡੇ ਕੱਚੇ ਕਾਮੇ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਕੰਮ ਕਰਦੇ ਆ ਰਹੇ ਨੇ, ਸਰਕਾਰ ਦੁਆਰਾ ਪਾਲਿਸੀ ਬਣਾਈ ਗਈ ਸੀ 23/6/21 ਦੀ, ਪਰੰਤੂ ਪੂਰੇ ਪੰਜਾਬ 'ਚ 23/6/21 ਦੀ ਪਾਲਿਸੀ ਅਧੀਨ ਸਾਰੇ ਕਾਮੇ ਹੋ ਗਏ। ਬਠਿੰਡਾ ਸ਼ਹਿਰ 'ਚ ਹੁਣ ਤੱਕ ਸਾਡੇ ਜਿਹੜੇ ਕੱਚੇ ਕਾਮੇ ਨੇ, ਹੁਣ ਤੱਕ ਉਹ 23/6 ਦੀ 21 ਪਾਲਿਸੀ ਅਧੀਨ ਨਹੀਂ ਹੋਏ। ਅਸੀਂ ਨਗਰ ਨਿਗਮ ਦੇ ਉੱਚ ਅਧਿਕਾਰੀਆਂ ਤੋਂ ਮੰਗ ਕਰਦੇ ਹਾਂ ਬਈ ਜਲਦ ਤੋਂ ਜਲਦ ਸਾਡੇ ਮੁਲਾਜ਼ਮਾਂ ਨੂੰ 23/6/21 ਦੀ ਪਾਲਿਸੀ ਅਧੀਨ ਕੀਤਾ ਜਾਵੇ। ਅਸੀਂ ਸਾਡਾ ਜਿਹੜਾ ਕੱਲ ਦਾ ਜਿਹੜਾ ਰਣਨੀਤੀ ਹੈ, ਕੱਲ ਅਸੀਂ ਕਰਨਾਲ ਕਲੋਨੀ ਦੀ ਮੋਟਰ ਲੱਗੀ ਹੈ, ਉਸ ਦਾ ਅਸੀਂ ਘਿਰਾਵ ਕਰਾਂਗੇ ਤੇ ਉੱਥੇ ਅਸੀਂ ਧਰਨਾ ਲਾਵਾਂਗੇ।
ਨਹੀਂ, ਇਹਦੇ ਬਾਰੇ ਲਿਖਤੀ ਸੂਚਨਾ ਦਿੱਤੀ ਹੈ ਅੰਦਰ ਕਿਸੇ?
ਸਰ, ਲਿਖਤੀ ਰੂਪ 'ਚ ਅਸੀਂ 72 ਘੰਟੇ ਦਾ ਅਲਟੀਮੇਟ ਦਿੰਨੇ ਆ ਗੇਟ ਰੈਲੀ ਤੇ ਧਰਨਾ ਤੇ ਮੋਟਰਾਂ ਬੰਦ ਕਰਨ ਦਾ। ਸਾਡਾ ਸਾਰਾ ਸਮਾਂ ਹੁਣ ਪੂਰਾ ਹੋ ਗਿਆ, 7 ਦਿਨ ਹੋ ਗਏ ਸਾਨੂੰ ਇੱਥੇ ਬੈਠੇ ਨੂੰ। ਸਾਰੇ ਪ੍ਰਸ਼ਾਸਨ ਨੂੰ ਪਤਾ ਹੈ ਬਈ ਇਹਨਾਂ ਦਾ ਧਰਨਾ ਚੱਲ ਰਿਹਾ, ਇਹਨਾਂ ਦੀ ਮੰਗਾਂ ਨੇ ਬਈ ਇਹ ਇਹਨਾਂ ਤੇ ਗੌਰ ਕੀਤੀ ਜਾਵੇ। ਇਹ ਹੁਣ ਤੱਕ ਨਗਰ ਨਿਗਮ ਦੇ ਉੱਚ ਅਧਿਕਾਰੀਆਂ ਦੇ ਕੰਨਾਂ 'ਚ ਜੂੰ ਨਹੀਂ ਸਰਕ ਰਹੀ। ਜਲਦ ਤੋਂ ਜਲਦ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਗਿਆ ਤਾਂ ਅਸੀਂ ਕੱਲ ਮੈਨ ਡਿਸਪੋਜ਼ਲ ਬੰਦ ਕਰਨੀ ਹੈ। ਉਸ ਤੋਂ ਬਾਅਦ ਅਸੀਂ ਬਾਜ਼ਾਰਾਂ 'ਚ ਰੋਸ ਰੈਲੀ ਕੱਢਾਂਗੇ, ਫਿਰ ਉਸ ਤੋਂ ਬਾਅਦ ਆਈਟੀਆਈ ਚੌਂਕ ਤੇ ਮੋਟਰ ਬਣੀ ਹੈ, ਉਹਨੂੰ ਬੰਦ ਕਰਾਂਗੇ ਜੀ।
ਨਹੀਂ, ਕੱਚੇ ਕਾਮਿਆਂ ਨੂੰ ਜਿਹੜਾ ਤੁਸੀਂ ਪੱਕਾ ਕਰਨ ਦਾ ਤੁਸੀਂ ਕਹਿ ਰਹੇ ਹੋ, ਇਹਦੇ ਬਾਰੇ ਅੰਦਰ ਜਾਣੂ ਕਰਾਇਆ ਸੀਨੀਅਰ?
ਸਰ, ਸਾਰੇ ਅਧਿਕਾਰੀਆਂ ਨੂੰ ਪਤਾ ਹੈ ਬਈ 23/6/21 'ਚ ਪਾਲਿਸੀ ਬਣੀ ਸੀ 597 ਸੀਵਰਮੈਨ ਤੇ ਸਫਾਈ ਸੇਵਕਾਂ ਦੀ, ਬਈ ਇਹਨਾਂ ਨੂੰ ਕੰਟਰੈਕਟ ਬੇਸ ਸਰਕਾਰੀਕਰਨ ਕੀਤਾ ਜਾਵੇ। ਸਾਰੇ ਅਫਸਰਾਂ ਨੂੰ ਪਤਾ, ਮੇਅਰ ਸਾਹਿਬ ਨੂੰ ਪਤਾ ਹੈ, ਕਮਿਸ਼ਨਰ ਸਾਹਿਬਾਂ ਨੂੰ ਪਤਾ ਹੈ, ਪਰੰਤੂ ਇਹ ਸਾਨੂੰ ਮਿੱਠੀਆਂ ਗੋਲੀਆਂ ਦੇ ਰਹੇ ਹੈ। ਇਹਨਾਂ ਨੇ 11 ਵਜੇ ਦੀ ਸਿਲੈਕਸ਼ਨ ਕਮੇਟੀ ਦੀ ਮੀਟਿੰਗ ਬੁਲਾਈ ਸੀ, ਹੁਣ 11 ਵਜੇ ਮੀਟਿੰਗ ਕੈਂਸਲ ਹੋ ਗਈ, ਹੁਣ 3 ਵਜੇ ਦੀ ਕਹਿ ਰਹੇ ਆ। ਇਹ ਸਾਨੂੰ ਤਾਰੀਖ ਤੇ ਤਾਰੀਖ ਦੇਈ ਜਾਂਦੇ ਆ, ਪਰ ਅਸੀਂ ਮਨ ਬਣਾ ਕੇ ਬੈਠੇ ਆ, ਜਦੋਂ ਤੱਕ ਸਾਡੇ ਮੁਲਾਜ਼ਮਾਂ ਦਾ ਕੋਈ ਪੁਖਤਾ ਸਬੂਤ, ਕੋਈ ਹੱਲ ਨਹੀਂ ਹੁੰਦਾ, ਉਦੋਂ ਤੱਕ ਸਾਡਾ ਸੰਘਰਸ਼ ਐਂ ਹੀ ਜਾਰੀ ਰਹੂਗਾ।
ਜਦੋਂ ਤੁਸੀਂ ਆਪਣੀ ਗੱਲ ਕਹੀ ਅੰਦਰ ਮੇਅਰ ਸਾਹਿਬ ਨੂੰ ਜਾਂ ਹੋਰ ਕਮਿਸ਼ਨਰ ਸਾਹਿਬ ਨੂੰ, ਵੀ ਉਹਨਾਂ ਦਾ ਕੀ ਰਵੱਈਆ ਸੀ ਤੁਹਾਡੇ ਪ੍ਰਤੀ?
ਉਹਨਾਂ ਵੈਸੇ ਰਵੱਈਆ ਉਹਨਾਂ ਦਾ ਠੀਕ ਹੈ ਜੀ, ਉਹ ਸਾਡੇ ਨਾਲ ਵਧੀਆ ਡੀਲਿੰਗ ਕਰ ਰਹੇ ਨੇ, ਪਰ ਉਹ ਉਹਨਾਂ ਦੇ ਜਿਹੜੇ ਨਾਲ ਡੀਸੀਐਫਏ ਬੈਠੇ ਨੇ, ਡੀਸੀਐਫਏ ਸਾਡਾ ਕੰਮ ਨਹੀਂ ਹੋਣ ਦੇ ਰਿਹਾ। ਡੀਸੀਐਫਏ ਪਤਾ ਨਹੀਂ ਕੀ ਨਵਾਂ ਕਾਨੂੰਨ ਉਹਨਾਂ ਕੋਲ ਕੱਢ ਕੇ ਲਿਆਂਦਾ ਹੈ, ਉਹ ਤਾਰੀਖ ਤੇ ਤਾਰੀਖ ਦਵਾਈ ਜਾਂਦਾ ਹੈ। ਡੀਸੀਐਫਏ ਮੇਨ ਬੈਠਾ ਜਿਹੜਾ, ਉਹ ਕੰਮ ਨਹੀਂ ਹੋਣ ਦੇ ਰਿਹਾ। ਕਮਿਸ਼ਨਰ ਸਾਹਿਬਾ ਅਤੇ ਮੇਅਰ ਸਾਹਿਬ ਸਾਡੇ ਕੰਮ ਕਰਨ ਨੂੰ ਤਿਆਰ ਨੇ।
ਇਹ ਗਲਤੀ ਆਪਾਂ ਉਹਨਾਂ ਦੀ ਕਹਿ ਸਕਦੇ ਹਾਂ ਵੀ ਉਹਨਾਂ ਦੀ ਗਲਤੀ ਹੈ?
ਕਿੰਨਾ ਦੀ ਸਰ?
ਵੀ ਡੀਸੀਐਫਏ ਜਿਹੜਾ ਤੁਸੀਂ ਕਹਿ ਰਹੇ ਹੋ।
ਇਹ ਡੀਸੀਐਫਏ ਦੀ ਹੀ ਸਾਰੀ ਗਲਤੀ ਹੈ ਜੀ। ਪਹਿਲਾਂ ਅਸੀਂ 48 ਮੁਲਾਜ਼ਮ ਸਿੱਧੇ ਰੈਗੂਲਰ ਹੋ ਰਹੇ ਸੀ, ਉਸ ਟਾਈਮ ਵੀ ਇਹਨੇ ਡੀਸੀਐਫਏ ਨੇ ਅੜਚਨ ਅੜਾਈ ਸੀ। ਫਿਰ 59 ਡੇਲੀ ਵੇਜ ਹੋ ਰਹੇ ਸੀ, ਉਸ ਟਾਈਮ ਵੀ ਡੀਸੀਐਫਏ ਨੇ ਹੀ ਅੜਚਨ ਅੜਾਈ ਸੀ। ਹੁਣ 597 ਇਹਨਾਂ ਨੇ ਪਾਸ ਕਰਾਏ ਸੀ, ਉਸ 'ਚ ਵੀ ਹੁਣ ਡੀਸੀਐਫਏ ਹੀ ਪੰਗਾ ਅੜਾਈ ਜਾਂਦਾ ਸਰ। ਜਿਹੜਾ ਮੇਨ ਜੜ ਹੈ, ਡੀਸੀਐਫਏ ਹੀ ਹੈ ਨਗਰ ਨਿਗਮ ਦੇ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਪੰਜਾਬ ਸਰਕਾਰ ਤੋਂ ਇਹੀ ਕਰ ਰਹੇ ਹਾਂ ਵੀ ਡੀਸੀਐਫਏ ਦੀ ਬਠਿੰਡਾ ਸ਼ਹਿਰ ਤੋਂ ਬਦਲੀ ਕੀਤੀ ਜਾਵੇ, ਜਿਹੜੇ ਸਾਡੇ ਕੱਚੇ ਕਾਮੇ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ ਤੇ ਇਹਨਾਂ ਦੀ ਤਨਖਾਹਾਂ ਵਿੱਚ ਵਾਧਾ ਕੀਤਾ ਜਾਵੇ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ, ਸ਼ਹਿਰ ਦੀ ਆਬਾਦੀ ਨੂੰ ਮੁੱਖ ਰੱਖਦੇ ਹੋਏ 200 ਸੀਵਰਮੈਨਾਂ ਦੀ ਨਵੀਂ ਭਰਤੀ ਦਿੱਤੀ ਜਾਵੇ।
ਜੀ, ਜੇ ਇਹ ਕੁਝ ਨਾ ਹੋਇਆ, ਤੁਹਾਡਾ ਸਮੱਸਿਆ ਹੱਲ ਨਾ ਹੋਈ, ਤਾਂ ਤੁਸੀਂ ਅਗਲੀ ਰਣਨੀਤੀ ਕੀ ਹੋਊ?
ਦੇਖੋ ਜੀ, ਜੇਕਰ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਗਿਆ ਤਾਂ ਸਾਡਾ ਜਿਹੜਾ ਅਗਲਾ ਸਟੈਪ ਹੈ, ਕੱਲ ਅਸੀਂ ਮੈਨ ਡਿਸਪੋਜ਼ਲ ਕਰਨਾਲ ਕਲੋਨੀ ਦਾ ਘੇਰਾਵ ਕਰਾਂਗੇ। ਉਸ ਤੋਂ ਬਾਅਦ ਅਸੀਂ ਵੱਖ-ਵੱਖ ਬਾਜ਼ਾਰਾਂ 'ਚ ਰੋਸ ਰੈਲੀ ਕੱਢਾਂਗੇ। ਫਿਰ ਉਸ ਤੋਂ ਬਾਅਦ ਆਈਟੀਆਈ ਚੌਂਕ ਤੇ ਬਠਿੰਡਾ ਸ਼ਹਿਰ ਦਾ ਜਿਹੜਾ ਦਿਲ ਹੈ ਮੈਨ ਡਿਸਪੋਜ਼ਲ, ਅਸੀਂ ਉਹਨੂੰ ਬੰਦ ਕਰਾਵਾਂਗੇ। ਡੀਸੀ ਦਫ਼ਤਰ, ਪ੍ਰਸ਼ਾਸਨ ਸਾਰਾ ਉੱਥੇ ਬੈਠਾ ਹੈ। ਜਦੋਂ ਅਸੀਂ ਮੋਟਰ ਬੰਦ ਕਰਾਂਗੇ, ਉੱਥੇ ਪਾਣੀ ਪਾਣੀ ਹੋ ਜਾਊਗਾ ਸਰ।